ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਘਰ 'ਚ ਵਾਧੇ ਦਾ ਮਤਲਬ ਬਰਕਤ ਹੁੰਦੀ ਹੈ। ਬਰਕਤ ਉਸ ਕੰਮ 'ਚ ਹੁੰਦੀ ਹੈ ਜੋ ਮਨੁੱਖ ਵੱਲੋਂ ਆਪਣੀ ਸ਼ਿੱਦਤ ਤੇ ਮਿਹਨਤ ਨਾਲ ਕੀਤਾ ਹੁੰਦਾ ਹੈ। ਮਨੁੱਖ ਵੱਲੋਂ ਆਪਣੀ ਦਸਾਂ ਨੋਹਾਂ ਦੀ ਕਿਰਤ 'ਚ ਬਰਕਤ ਹੁੰਦੀ ਹੈ। ਪਰ ਅੱਜ ਪੈਸਾ ਕਮਾਉਣ ਦੀ ਆੜ 'ਚ ਅਸੀਂ ਆਪਣੀਆਂ ਕਦਰਾਂ ਕੀਮਤਾਂ ਭੁੱਲ ਗਏ ਹਾਂ। ਅਮੀਰ ਲੋਕਾਂ ਦੁਆਰਾ ਬੇਰੁਜ਼ਗਾਰ ਨੌਜਵਾਨਾਂ ਜਾਂ ਗਰੀਬ ਲੋਕਾਂ ਦਾ ਸ਼ੋਸ਼ਣ ਕਰਕੇ ਵੀ ਆਪਣਾ ਢਿੱਡ ਨਹੀਂ ਭਰਿਆ ਜਾ ਰਿਹਾ। ਆਧੁਨਿਕ ਦੇ ਯੁੱਗ 'ਚ ਮਿਹਨਤ ਕਰਨ ਵਾਲੇ ਵਿਅਕਤੀ ਨੂੰ ਸਮਾਜ ਚੰਗਾ ਸਮਝਦਾ ਹੈ। ਮਨੁੱਖ ਜਿੰਨੀ ਮਿਹਨਤ ਕਰਦਾ ਹੈ, ਉਸ ਦੀ ਸ਼ਖਸੀਅਤ 'ਚ ਓਨਾ ਨਿਖਾਰ ਆਉਂਦਾ ਹੈ। ਮਨੁੱਖ ਆਪਣੀ ਜ਼ਿੰਦਗੀ 'ਚ ਜੋ ਵੀ ਕੰਮ ਕਰਦਾ ਹੈ, ਉਸ 'ਚ ਸਮਾਜ ਦਾ ਵੀ ਭਲਾ ਹੋਣਾ ਜ਼ਰੂਰੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਉਪਦੇਸ਼ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਗੁਰੂ ਸਾਹਿਬ ਨੇ ਵੀ ਗੁਰਬਾਣੀ 'ਚ ਕਿਰਤ ਕਰਨ ਵਾਲੇ ਕਿਰਤੀ ਦੀ ਮਹਾਨਤਾ ਦਾ ਜ਼ਿਕਰ ਕੀਤਾ ਹੈ। ਕਿਰਤ ਕਰਨ ਵਾਲੇ ਵਿਅਕਤੀ ਸਮਾਜ ਲਈ ਬਹੁਤ ਲਾਹੇਵੰਦ ਹੁੰਦੇ ਹੈ। ਸਮਾਜ ਉੱਨਤੀ ਕਰਦਾ ਹੈ ਤਾਂ ਕਿਰਤੀ ਲੋਕਾਂ ਦੇ ਸਿਰ 'ਤੇ ਹੀ ਕਰਦਾ ਹੈ। ਕਿਰਤ ਕਰਨ ਵਾਲੇ ਵਿਅਕਤੀ 'ਚ ਹਮੇਸ਼ਾ ਉਤਸ਼ਾਹ ਹੁੰਦਾ ਹੈ। ਕਿਰਤੀ ਲੋਕ ਮਿਹਨਤ ਨਾਲ ਕੰਮ ਕਰਦੇ ਹੈ। ਉਹ ਆਪਣੇ ਹੱਥੀਂ ਕਿਰਤ ਕਰਕੇ ਆਪਣਾ ਜੀਵਨ ਬਿਤਾਉਂਦੇ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ 'ਚ ਆਤਮਿਕ ਸ਼ਾਂਤੀ ਹੁੰਦੀ ਹੈ। ਉੱਦਮ ਕਰਨ ਵਾਲਾ ਵਿਅਕਤੀ ਵਿਹਲਾ ਨਹੀਂ ਰਹਿ ਸਕਦਾ। ਦਸਾਂ ਨੋਹਾਂ ਦੀ ਕਿਰਤ, ਖੂਨ ਪਸੀਨੇ ਦੀ ਕਮਾਈ ਅਜਿਹੇ ਮਨੁੱਖ ਦੇ ਭਾਗ ਖੋਲ੍ਹ ਦਿੰਦੀ ਹੈ ਤੇ ਪ੍ਰਭਾਵ ਅਗਲੀਆਂ ਪੀੜ੍ਹੀਆਂ ਤੱਕ ਵੀ ਜਾਂਦਾ ਹੈ। ਕਿਰਤ ਮਨੁੱਖ 'ਚ ਆਤਮ ਵਿਸ਼ਵਾਸ, ਊਰਜਾ ਭਰਨ ਦਾ ਕੰਮ ਕਰਦੀ ਹੈ ਤੇ ਕਿਰਤ ਕਰਨ ਵਾਲੇ ਲੋਕਾਂ ਦੀ ਉਮਰ ਦੂਜਿਆਂ ਨਾਲੋਂ ਜ਼ਿਆਦਾ ਹੁੰਦੀ ਹੈ। ਕਿਰਤ ਕਰਨ ਵਾਲੇ ਲੋਕ ਦੂਜਿਆਂ ਲਈ ਪ੍ਰੇਰਨਾ ਹੁੰਦੇ ਹੈ ਤੇ ਉਹਨਾਂ ਨੂੰ ਵੀ ਮਿਹਨਤ ਕਰਨ ਲਈ ਪ੍ਰੇਰਿਤ ਕਰਦੇ ਨੇ। ਮਿਹਨਤ ਦੀ ਮਹਿਕ ਫੁੱਲਾਂ ਵਾਂਗ ਹੁੰਦੀ ਹੈ। ਫੁੱਲ ਆਪਣੀ ਖੁਸ਼ਬੂ ਨਾਲ ਸਾਰੇ ਆਸੇ-ਪਾਸੇ ਨੂੰ ਮਹਿਕਾ ਦਿੰਦੇ ਹੈ। ਉਸੇ ਤਰ੍ਹਾਂ ਕਿਰਤੀ ਇਨਸਾਨ ਵੀ ਆਪਣੀ ਮਿਹਨਤ ਸਦਕਾ ਸਮਾਜ 'ਚ ਚਾਨਣ ਮੁਨਾਰੇ ਦਾ ਕੰਮ ਕਰਦਾ ਹੈ। ਕਿਰਤੀ ਲੋਕ ਦੀਵੇ ਵਾਂਗ ਹੁੰਦੇ ਹੈ। ਦੀਵੇ ਵਾਂਗ ਆਪ ਜਲ ਕੇ ਦੂਜਿਆਂ ਨੂੰ ਜ਼ਿੰਦਗੀ ਦੀ ਰੋਸ਼ਨੀ ਦਿੰਦੇ ਹੈ। ਕਿਰਤੀ ਕਦੇ ਭੁੱਖਾ ਨਹੀਂ ਮਰਦਾ। ਉਹ ਮੁਸੀਬਤਾਂ ਤੋਂ ਘਬਰਾਉਂਦਾ ਨਹੀਂ। ਉਸ ਦਾ ਵਿਸ਼ਵਾਸ ਉਸ ਨੂੰ ਸਭ ਮੁਸ਼ਕਿਲਾਂ ਤੋਂ ਪਾਰ ਲੰਘਾ ਦਿੰਦਾ ਹੈ। ਕਿਰਤ ਕਰਨ ਵਾਲਾ ਵਿਅਕਤੀ ਇੱਕ ਪਿਆਰਾ ਮਿੱਤਰ, ਸੱਚਾ ਦੋਸਤ ਹੁੰਦਾ ਹੈ। ਉਸ ਦੇ ਗੁਣਾਂ ਵਿੱਚ ਵਿਸ਼ੇਸ਼ ਮਹਿਕ ਆਉਂਦੀ ਹੈ ਜੋ ਸਾਰੇ ਪਾਸੇ ਨੂੰ ਮਹਿਕਾਉਂਦੀ ਹੈ। ਕਿਰਤ ਕਰਨ ਵਾਲੇ ਲੋਕ ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਕੰਮ ਕਰਦੇ ਨੇ। ਕਿਰਤ ਕਰਨ ਵਾਲੇ ਲੋਕ ਸਕਾਰਾਤਮਕ ਸੋਚ ਦੇ ਮਾਲਕ ਹੁੰਦੇ ਹੈ। ਇਹ ਸਭ ਦੀ ਮਦਦ ਕਰਨ 'ਚ ਵਿਸ਼ਵਾਸ ਰੱਖਦੇ ਨੇ। ਦੁਨੀਆ 'ਤੇ ਜਦੋਂ ਅਮੀਰ ਲੋਕਾਂ ਦੇ ਅੱਤਿਆਚਾਰ ਬਹੁਤ ਵੱਧ ਜਾਂਦੇ ਹੈ ਤਾਂ ਰੱਬ ਵੱਲੋਂ ਕੋਈ ਅਜਿਹਾ ਤੂਫਾਨ ਜਾਂ ਤਬਾਹੀ ਆਉਂਦੀ ਹੈ ਤੇ ਸਭ ਕੁਝ ਤਹਿਸ ਨਹਿਸ ਕਰ ਦਿੰਦੀ ਹੈ। ਪਿਛਲੇ ਸਮੇਂ ਵਿੱਚ ਦੇਖਿਆ ਗਿਆ ਕਿ ਕਰੋਨਾ ਮਹਾਂਮਾਰੀ ਦੌਰਾਨ ਲੱਖਾਂ ਲੋਕ ਮਰ ਗਏ। ਕਰੋਨਾ ਮਹਾਂਮਾਰੀ 'ਚ ਰਿਸ਼ਤੇ ਨਾਤੇ ਸਭ ਖਤਮ ਹੋ ਗਏ।
ਮਨੁੱਖ ਨੂੰ ਰੱਬ ਦਾ ਅਹਿਸਾਸ ਹੋਣ ਲੱਗ ਪਿਆ ਕਿ ਪਰਮਾਤਮਾ ਸਰਬ ਵਿਆਪਕ ਹੈ, ਉਸ ਦੇ ਹੱਥ 'ਚ ਬਹੁਤ ਕੁਝ ਹੈ, ਉਸ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ। ਅਜਿਹੇ ਤੂਫਾਨ ਵਿਸ਼ਵ ਪੱਧਰ 'ਤੇ ਦੇਖੇ ਜਾ ਸਕਦੇ ਨੇ। ਕਿੰਨੇ ਹੀ ਮੁਲਕ ਆਪਸ 'ਚ ਯੁੱਧ ਕਰੀ ਜਾ ਰਹੇ ਨੇ, ਘਰਾਂ ਦੇ ਘਰ ਤਬਾਹ ਹੋ ਗਏ, ਸਾਰੇ ਪਾਸੇ ਅਰਾਜਕਤਾ ਫੈਲ ਰਹੀ ਹੈ। ਗਰੀਬਾਂ 'ਤੇ ਅੱਤਿਆਚਾਰ ਨਹੀਂ ਕਰਨੇ ਚਾਹੀਦੇ, ਸਗੋਂ ਹਰ ਇੱਕ ਦੀ ਮਦਦ ਕਰਨੀ ਜ਼ਰੂਰੀ ਹੈ। ਇਹ ਗੁਣ ਅਸੀਂ ਕਿਰਤੀ ਲੋਕਾਂ 'ਚ ਦੇਖਿਆ ਕਿ ਸਾਦਗੀ ਤੇ ਬੇਪਰਵਾਹੀ ਹੁੰਦੀ ਹੈ। ਕਿਰਤੀ ਲੋਕ ਕੰਮ 'ਚ ਲੀਨ ਰਹਿੰਦੇ ਹੈ ਤੇ ਆਪਣੇ ਕੰਮ ਦਾ ਰਸ ਮਾਣਦੇ ਹੈ ਤੇ ਦੂਜਿਆਂ ਦੀਆਂ ਖੁਸ਼ੀਆਂ 'ਚ ਖੁਸ਼ ਰਹਿੰਦੇ ਹੈ। ਸਾਨੂੰ ਵੀ ਰਲ ਮਿਲ ਕੇ ਸਰਬੱਤ ਦੇ ਭਲੇ ਤੇ ਸੱਚੀ ਸੁੱਚੀ ਕਿਰਤ ਕਰਨੀ ਚਾਹੀਦੀ ਹੈ। ਗੁਰਬਾਣੀ 'ਚ ਵੀ ਕਿਰਤ ਨੂੰ ਮਹੱਤਵਪੂਰਨ ਸਥਾਨ ਦਿੰਦਿਆਂ ਮਨੁੱਖ ਨੂੰ ਕਿਰਤ ਕਰਨ, ਨਾਮ ਜਪਣ, ਵੰਡ ਛਕਣ ਦਾ ਉਪਦੇਸ਼ ਦਿੱਤਾ ਗਿਆ ਹੈ ਤੇ ਇਸ ਤਰ੍ਹਾਂ ਕਿਰਤ ਨੂੰ ਨਾਮ ਜਪਣ ਤੋਂ ਪਹਿਲਾਂ ਵਾਲੀ ਥਾਂ ਦਿੱਤੀ ਗਈ ਹੈ। ਇਸੇ ਕਰਕੇ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਮਗਰੋਂ ਕਰਤਾਰਪੁਰ ਵਿਖੇ ਗ੍ਰਹਿਸਥੀ ਤੇ ਕਿਰਤੀ ਜੀਵਨ ਨੂੰ ਅਪਣਾਉਂਦਿਆਂ ਆਪ ਹਲ ਵਾਹਿਆ, ਖੇਤ ਸਿੰਜੇ ਤੇ ਲੰਗਰ ਤਿਆਰ ਕਰਕੇ ਸੰਗਤ 'ਚ ਵਰਤਾਇਆ।